ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਦੂਸਰਾ ਰਾਜਾ ਉਹਦੇ 20 ਨੰਬਰ ਅਧਿਆਇ ਦੀ 5 ਨੰਬਰ ਆਇਤ ਨੂੰ। ਦਾਊਦ ਦਾ ਪਰਮੇਸ਼ਰ ਇਸ ਤਰ੍ਹਾਂ ਆਖਦਾ ਹੈ, ਮੈਂ ਤੇਰੀ ਪ੍ਰਾਰਥਨਾ ਸੁਣ ਲਈ ਹੈ, ਮੈਂ ਤੇਰੇ ਅੱਥਰੂ ਵੇਖ ਲਏ ਹਨ, ਵੇਖ ਮੈਂ ਤੈਨੂੰ ਚੰਗਾ ਕਰਨ ਵਾਲਾ ਹਾਂ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਅੱਜ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਿੰਨੇ ਵੀ ਦੁਖੀ ਅਤੇ ਬਿਮਾਰ ਬੈਠੇ ਹੋਏ ਨੇ, ਅੱਜ ਜਿਨ੍ਹਾਂ ਨੇ ਵੀ ਰੋ ਰੋ ਕੇ ਆਪਣੇ ਆਪ ਨੂੰ ਅੱਜ ਪਰਮੇਸ਼ਰ ਦੀ ਹਜ਼ੂਰੀ 'ਚ ਲੈ ਕੇ ਆਂਦਾ, ਬਹੁਤੇ ਨੇ ਜੋ ਆਪਣੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਦੇ ਕਰਕੇ ਪਰਮੇਸ਼ਰ ਅੱਗੇ ਰੋਂਦੇ ਆ ਔਰ ਪ੍ਰਭੂ ਨੂੰ ਕਹਿੰਦੇ ਆ ਕਿ ਪਰਮੇਸ਼ਰ ਮੈਨੂੰ ਚੰਗਿਆਂ ਕਰ, ਕਦੋਂ ਮੇਰੇ ਦੁੱਖ ਕੱਟੇ ਜਾਣਗੇ ਔਰ ਕਦੋਂ ਮੈਂ ਚੰਗਾ ਹੋਵਾਂਗਾ। ਤਾਂ ਅੱਜ ਹਰ ਇੱਕ ਪਰਸਨ ਨੂੰ ਪਰਮੇਸ਼ਰ ਦਾ ਵਚਨ ਦੱਸਦਾ ਕਿ ਵੇਖ ਮੈਂ ਤੇਰੀ ਪ੍ਰਾਰਥਨਾ ਸੁਣ ਲਈ ਆ। ਹਾਲੇਲੂਇਆ। ਜਿਹੜੇ ਕਰਨਗੇ ਸੁਣੀ ਵੀ ਉਹਨਾਂ ਦੀ ਹੀ ਜਾਏਗੀ ਔਰ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਹੌਸਲਾ ਰੱਖਣ ਕਿ ਇਹ ਵਚਨ ਪਰਮੇਸ਼ਰ ਦਾ ਉਹਨਾਂ ਲਈ ਹੀ ਆਇਆ ਆ ਕਿ ਅੱਜ ਉਹਨਾਂ ਦੀ ਪ੍ਰਾਰਥਨਾ ਸੁਣ ਲਈ ਗਈ ਆ। ਹਾਲੇਲੂਇਆ। ਜਿਹੜੇ ਵੀ ਦੁੱਖ ਦੇ ਕਾਰਨ ਅੱਜ ਤੁਸੀਂ ਬੈਠੇ ਹੋ, ਜੋ ਵੀ ਤੁਹਾਡੇ ਸਰੀਰ 'ਚ ਪਰੇਸ਼ਾਨੀ ਆ ਜਾਂ ਬਿਮਾਰੀ ਆ, ਉਸ ਹਰ ਇੱਕ ਦੁੱਖ ਦੇ ਲਈ ਜਦੋਂ ਤੁਸੀਂ ਰੋ ਕੇ ਪ੍ਰਾਰਥਨਾ ਕੀਤੀ ਸੀ, ਸੱਚੇ ਦਿਲ ਦੇ ਨਾਲ ਦੁਹਾਈ ਦਿੱਤੀ ਸੀ, ਪੂਰੇ ਦੁਖੀ ਹਿਰਦੇ ਨਾਲ ਪਰਮੇਸ਼ਰ ਨੂੰ ਪੁਕਾਰਿਆ ਸੀ, ਪੂਰੇ ਆਤਮਾ ਔਰ ਜਾਨ ਦੇ ਨਾਲ ਤੁਸੀਂ ਪਰਮੇਸ਼ਰ ਨੂੰ ਪੁਕਾਰਿਆ ਸੀ, ਤਾਂ ਉਸ ਸਮੇਂ ਦੇ ਵਿੱਚ ਤੁਹਾਡੀ ਪਰਮੇਸ਼ਰ ਨੇ ਆਵਾਜ਼ ਸੁਣ ਲਈ ਆ। ਹਾਲੇਲੂਇਆ। ਔਰ ਕਹਿੰਦਾ ਵੇਖੋ, ਦਾਊਦ ਦਾ ਪਰਮੇਸ਼ਰ ਕਹਿੰਦਾ ਆ ਕਿ ਮੈਂ ਤੇਰੇ ਹੰਝੂ ਵੇਖ ਲਏ ਆ, ਮੈਂ ਤੇਰੇ ਅੱਥਰੂਆਂ ਨੂੰ ਵੇਖਿਆ ਅਤੇ ਹੁਣ ਮੈਂ ਤੈਨੂੰ ਚੰਗਾ ਕਰਨ ਵਾਲਾ ਹਾਂ। ਹਾਲੇਲੂਇਆ। ਸੱਚਮੁੱਚ ਸਾਡਾ ਪਰਮੇਸ਼ਰ ਸਾਨੂੰ ਚੰਗਾ ਕਰਨ ਵਾਲਾ ਆ। ਸਾਰੇ ਰੋਗ ਬਿਮਾਰੀਆਂ ਅੱਜ ਹੀ ਸਾਡੇ ਸਰੀਰਾਂ ਦੇ ਵਿੱਚੋਂ ਬਾਹਰ ਨਿਕਲਣਗੇ। ਜਿਹੜਾ ਜਿਸ ਵੀ ਰੋਗ ਦੇ ਲਈ ਬੈਠਾ, ਜੋ ਡਾਂਟੇ ਆਪਣੇ ਰੋਗਾਂ ਨੂੰ ਕੈਂਸਲ ਕਰੇ ਆਪਣੇ ਸਰੀਰ ਦੇ ਵਿੱਚੋਂ ਔਰ ਬੋਲੇ ਕਿ ਅੱਜ ਇਸ ਰੋਗ ਦਾ ਆਖਰੀ ਦਿਨ ਆ, ਕਿਉਂਕਿ ਮੇਰੇ ਪਰਮੇਸ਼ਰ ਨੇ ਮੇਰੀ ਆਵਾਜ਼ ਸੁਣ ਲਈ ਆ, ਉਹਨੇ ਮੇਰੇ ਅੱਥਰੂ ਵੇਖ ਲਏ ਆ, ਹੁਣ ਉਹ ਮੈਨੂੰ ਚੰਗਾ ਕਰਨ ਵਾਲਾ ਆ ਔਰ ਸੱਚਮੁੱਚ ਅੱਜ ਮੈਂ ਚੰਗਾ ਹੋਵਾਂਗਾ। ਮੈਂ ਬਲਕਿ ਚੰਗਾ ਹੋ ਚੁੱਕਾ ਆ, ਕਿਉਂਕਿ ਪ੍ਰਭੂ ਦਾ ਜਦ ਵਚਨ ਮੇਰੇ ਲਈ ਆ ਗਿਆ ਤਾਂ ਮਤਲਬ ਉਹ ਕੰਮ ਮੇਰੇ ਲਈ ਹੋ ਗਿਆ ਆ। ਹਾਲੇਲੂਇਆ।
ਨੈਕਸਟ ਵਚਨ ਚੋਂ ਦੇਖਾਂਗੇ ਮਰਕਸ 34 ਦੀ 5 ਨੰਬਰ ਆਇਤ ਨੂੰ। ਤਾਂ ਉਹਨੇ ਉਸ ਨੂੰ ਆਖਿਆ, ਬੇਟੀ ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਹੈ, ਸ਼ਾਂਤੀ ਨਾਲ ਚਲੀ ਜਾ ਅਤੇ ਆਪਣੀ ਬਿਮਾਰੀ ਤੋਂ ਬਚੀ ਰਹਿ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਕਹਿੰਦਾ ਹੇ ਬੇਟੀ ਸ਼ਾਂਤੀ ਨਾਲ ਚਲੀ ਜਾ ਇੱਥੋਂ, ਕਹਿੰਦਾ ਕਿਉਂਕਿ ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਆ। ਜਿਹੜਾ ਪਰਸਨ ਅੱਜ ਇਹ ਵਿਸ਼ਵਾਸ ਕਰੇਗਾ ਕਿ ਜੋ ਪਹਿਲਾ ਵਚਨ ਆ ਜੋ ਪਰਮੇਸ਼ਰ ਦੇ ਦੁਆਰਾ ਹੀ ਬੋਲਿਆ ਗਿਆ, ਉਹਦੇ 'ਚ ਕੀ ਬੋਲਿਆ ਗਿਆ ਕਿ ਦਾਊਦ ਦਾ ਪਰਮੇਸ਼ਰ ਇਸ ਤਰ੍ਹਾਂ ਕਹਿੰਦਾ ਆ ਕਿ ਵੇਖੋ ਮੈਂ ਤੁਹਾਡੀ ਪ੍ਰਾਰਥਨਾ ਸੁਣ ਲਈ ਤੇ ਤੁਹਾਨੂੰ ਚੰਗਾ ਕਰਨ ਵਾਲਾ ਆ। ਇਸੇ ਕਰਕੇ ਜਿਹੜਾ ਵਿਸ਼ਵਾਸ ਕਰੇਗਾ, ਪਰਮੇਸ਼ਰ ਕਹਿੰਦਾ ਉਹਦਾ ਵਿਸ਼ਵਾਸ ਹੀ ਉਹਨੂੰ ਚੰਗਿਆਂ ਕਰੇਗਾ। ਕਹਿੰਦਾ ਉਹਨੇ ਕਿਹਾ ਵੀ ਹੇ ਬੇਟੀ ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਆ, ਇਸ ਲਈ ਸ਼ਾਂਤੀ ਦੇ ਨਾਲ ਚਲੀ ਜਾ ਅਤੇ ਆਪਣੀ ਬਿਮਾਰੀ ਤੋਂ ਬਚੀ ਰਹਿ। ਹਾਲੇਲੂਇਆ। ਸ਼ਾਂਤੀ ਦੇ ਨਾਲ ਹੁਣ ਤੁਸੀਂ ਅੱਜ ਤੋਂ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਡਿਕਲੇਅਰ ਕਰਨਾ ਆ ਕਿ ਮੈਂ ਚੰਗਾ ਆ, ਮੇਰੇ ਸਰੀਰ 'ਚ ਕੋਈ ਰੋਗ ਨਹੀਂ ਆ, ਮੈਨੂੰ ਪ੍ਰਭੂ ਨੇ ਚੰਗਾ ਕਰ ਦਿੱਤਾ ਆ। ਵਿਸ਼ਵਾਸ ਦੇ ਨਾਲ ਅੱਜ ਇਸ ਚੀਜ਼ ਨੂੰ ਗ੍ਰਹਿਣ ਕਰਨਾ ਆ ਔਰ ਛੱਡ ਦੇਣਾ ਆ ਆਪਣੇ ਆਪ ਨੂੰ ਚਿੰਤਾ ਦੇ ਵਿੱਚ ਲੈ ਕੇ ਜਾਣਾ, ਛੱਡ ਦੇਣਾ ਅੱਜ ਤੋਂ ਰੋਣਾ ਕੁਰਲਾਉਣਾ, ਅੱਜ ਤੋਂ ਛੱਡ ਦੇਣਾ ਆਪਣੇ ਆਪ ਨੂੰ ਨੀਵਾਂ ਤੇ ਕਮਜ਼ੋਰ ਕਰਨਾ, ਕਿਉਂਕਿ ਪ੍ਰਭੂ ਨੇ ਤੁਹਾਨੂੰ ਤਾਕਤਵਰ ਕੀਤਾ, ਉਹਨੇ ਤੁਹਾਡੀ ਆਵਾਜ਼ ਨੂੰ ਸੁਣਿਆ ਆ, ਤੁਹਾਡੀ ਜ਼ਿੰਦਗੀ ਬਦਲ ਚੁੱਕੀ ਆ, ਤੁਹਾਡੇ ਰੋਗ ਤੁਹਾਨੂੰ ਛੱਡ ਕੇ ਜਾ ਚੁੱਕੇ ਆ, ਤੁਹਾਡੇ ਵਿਸ਼ਵਾਸ ਨੇ ਅੱਜ ਤੁਹਾਨੂੰ ਚੰਗਿਆਂ ਕਰ ਦਿੱਤਾ ਆ। ਹਾਲੇਲੂਇਆ। ਹਰ ਇੱਕ ਰੋਗ ਅੱਜ ਤੁਹਾਡੇ ਵਿਸ਼ਵਾਸ ਦੇ ਨਾਲ ਤੁਹਾਡੇ ਸਰੀਰਾਂ ਨੂੰ ਛੱਡ ਕੇ ਜਾਏਗਾ। ਪ੍ਰਭੂ ਦੀ ਸ਼ਾਂਤੀ ਤੁਹਾਡੇ ਨਾਲ ਆ। ਪਰਮੇਸ਼ਰ ਕਹਿੰਦਾ ਸ਼ਾਂਤੀ ਦੇ ਨਾਲ ਚਲੀ ਜਾ, ਆਪਣੀ ਸ਼ਾਂਤੀ ਨੂੰ ਰਿਸੀਵ ਕਰੋ ਔਰ ਉਸ ਸ਼ਾਂਤੀ ਦੇ ਵਿੱਚ ਬਣੇ ਰਹੋ ਤਾਂ ਆਪਣੇ ਦੁੱਖ ਤਕਲੀਫ ਪਰੇਸ਼ਾਨੀਆਂ ਤੋਂ ਫਤਿਹ ਨੂੰ ਪਾਓ। ਹਾਲੇਲੂਇਆ। ਔਰ ਆਪਣੇ ਅੰਦਰ ਵਿਸ਼ਵਾਸ ਬਣਾਓ ਕਿ ਮੈਂ ਚੰਗਾ ਆ। ਤਾਂ ਸੱਚਮੁੱਚ ਜਿਹੜਾ ਵਿਸ਼ਵਾਸ ਕਰੇਗਾ ਉਹ ਚੰਗਾ ਹੋ ਚੁੱਕਾ ਆ, ਉਹਨੇ ਆਪਣੀ ਚੰਗਿਆਈ ਨੂੰ ਰਿਸੀਵ ਕਰ ਲਿਆ ਆ। ਅੱਜ ਤੋਂ ਕੋਈ ਰੋਗ ਉਹਦੇ ਸਰੀਰ 'ਚ ਕੰਮ ਨਹੀਂ ਕਰ ਸਕਦਾ, ਕਿਉਂਕਿ ਦਾਊਦ ਦਾ ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਡੀ ਪ੍ਰਾਰਥਨਾ ਨੂੰ ਸੁਣਿਆ ਅਤੇ ਤੁਹਾਨੂੰ ਚੰਗਾ ਕਰ ਦਿੱਤਾ ਆ। ਹਾਲੇਲੂਇਆ। ਨੈਕਸਟ ਵਚਨ 'ਚੋਂ ਦੇਖਾਂਗੇ ਜ਼ਬੂਰ 30 ਉਹਦੀ 2 ਨੰਬਰ ਆਇਤ ਨੂੰ। ਹੇ ਯਹੋਵਾ ਮੇਰੇ ਪਰਮੇਸ਼ਰ, ਮੈਂ ਤੇਰੀ ਦੁਹਾਈ ਦਿੱਤੀ ਅਤੇ ਤੂੰ ਮੈਨੂੰ ਚੰਗਿਆਂ ਕੀਤਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਕਿ ਆਪਣੇ ਪਰਮੇਸ਼ਰ ਨੂੰ ਕੀ ਕਹਿਣਾ ਕਿ ਪ੍ਰਭੂ ਜਦੋਂ ਮੈਂ ਤੈਨੂੰ ਪੁਕਾਰਿਆ ਤਾਂ ਤੂੰ ਮੇਰੀ ਆਵਾਜ਼ ਨੂੰ ਸੁਣਿਆ ਔਰ ਤੂੰ ਮੈਨੂੰ ਚੰਗਿਆਂ ਕੀਤਾ। ਇਸ ਵਚਨ ਦਾ ਭਾਵ ਕਿ ਆਪਣੇ ਪਰਮੇਸ਼ਰ ਦੀ ਮਹਿਮਾ ਕਰਨੀ ਹੈ। ਬਹੁਤ ਸਾਰੇ ਭੈਣ ਭਾਈ ਆ ਜੋ ਚੰਗਿਆਈ ਲੈਣ ਤੋਂ ਬਾਅਦ ਆਪਣੀ ਗਵਾਹੀ ਨਹੀਂ ਭੇਜਦੇ। ਜਦੋਂ ਉਹਨਾਂ ਤੇ ਦੂਸਰੀ ਪ੍ਰੋਬਲਮ ਪੈਂਦੀ ਆ ਉਸ ਕਰਕੇ ਉਹਨਾਂ ਨੂੰ ਫੋਨ ਲਾਉਣਾ ਪੈਂਦਾ ਔਰ ਫਿਰ ਉਹ ਦੱਸਦੇ ਕਿ ਸਿਸਟਰ ਅਸੀਂ ਪਹਿਲਾਂ ਵੀ ਫੋਨ ਲਾਇਆ ਸੀ, ਸਾਡੀ ਗਵਾਹੀ ਸੀ, ਉਦੋਂ ਅਸੀਂ ਦੁਬਾਰਾ ਫੋਨ ਨਹੀਂ ਲਾ ਸਕੇ, ਅੱਜ ਨਾਲੇ ਅਸੀਂ ਪ੍ਰੇਅਰ ਕਰਵਾਉਣੀ ਸੀ, ਨਾਲੇ ਅਸੀਂ ਗਵਾਹੀ ਦੇਣੀ ਸੀ।
ਤੁਸੀਂ ਗਵਾਹੀ ਨਹੀਂ ਦੇਣੀ ਸੀ, ਤੁਸੀਂ ਪ੍ਰੇਅਰ ਕਰਵਾਉਣੀ ਸੀ, ਇਸ ਲਈ ਤੁਸੀਂ ਆਏ ਹੋ। ਪਰਮੇਸ਼ਰ ਦੀ ਮਹਿਮਾ ਦੇ ਲਈ ਢਿੱਲੇ ਨਾ ਹੋਵੋ, ਕਿਉਂਕਿ ਜਦ ਤੁਸੀਂ ਪ੍ਰਭੂ ਦੇ ਲਈ ਖੜੇ ਹੋਵੋਗੇ, ਪਰਮੇਸ਼ਰ ਦੀ ਮਹਿਮਾ ਕਰੋਗੇ, ਚੰਗਿਆਈ ਲੈਣ ਤੋਂ ਬਾਅਦ ਉਹਨੂੰ ਭੁੱਲੋਗੇ ਨਾ, ਤਾਂ ਤੁਹਾਨੂੰ ਦੁਬਾਰਾ ਪ੍ਰੇਅਰ ਕਰਾਉਣ ਦੀ ਜ਼ਰੂਰਤ ਨਹੀਂ ਪਏਗੀ। ਤੁਹਾਡੇ ਆਪਣੇ ਆਪ ਹੀ ਕੰਮ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਤੁਸੀਂ ਜਿਹੜੀ ਗਵਾਹੀ ਦਿੰਦੇ ਆ ਉਹਦੇ ਨਾਲ ਕਿਸੇ ਇਨਸਾਨ ਦੀ ਨਹੀਂ ਪਰ ਪਰਮੇਸ਼ਰ ਦੀ ਮਹਿਮਾ ਕਰਦੇ ਆ। ਤੁਸੀਂ ਸਾਰੇ ਦੇ ਸਾਰੇ ਹੀ ਗਵਾਹੀਆਂ ਸੁਣਦੇ ਹੋ। ਕਦੇ ਵੀ ਕਿਸੇ ਗਵਾਹੀ ਦੇ ਵਿੱਚ ਮੈਂ ਆਪਣੇ ਨਾਮ ਦੀ ਮਹਿਮਾ ਨਹੀਂ ਕਰਵਾਈ ਕਿ ਸਿਸਟਰ ਦਾ ਨਾਮ ਲੈ ਕੇ ਵੀ ਉਹ ਸਿਸਟਰ ਨੇ ਹੀ ਪ੍ਰੇਅਰ ਕੀਤੀ ਔਰ ਉਹਦੇ ਕਰਕੇ ਅਸੀਂ ਚੰਗੇ ਹੋਏ ਹਾਂ। ਹਮੇਸ਼ਾ ਇਹੀ ਗੱਲ ਕਿਹਾ ਜਾਂਦਾ ਕਿ ਵਿਸ਼ਵਾਸ ਨਾਲ Prayer line number 'ਤੇ ਕਾਲ ਕਰਕੇ ਪ੍ਰੇਅਰ ਕਰਵਾਈ ਅਤੇ ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਠੀਕ ਹਨ, ਪਰਮੇਸ਼ਰ ਨੇ ਉਹਨਾਂ ਨੂੰ ਚੰਗਿਆਈ ਦਿੱਤੀ, ਇਹਦੇ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਜੋ ਗਵਾਹੀਆਂ ਆ, ਇਹ ਮੇਰੀ ਮਹਿਮਾ ਦੇ ਲਈ ਨਹੀਂ ਆ, ਮੈਂ ਆਪਣੇ ਨਾਮ ਨੂੰ ਜਾਂ ਆਪਣੇ ਚੈਨਲ ਨੂੰ ਉੱਚਾ ਕਰਨ ਦੇ ਲਈ ਨਹੀਂ ਕਰ ਰਹੀ। ਜੋ ਵੀ ਗਵਾਹੀਆਂ ਆ, ਪ੍ਰਭੂ ਤੁਹਾਨੂੰ ਚੰਗਿਆਈ ਦਿੰਦਾ ਆ, ਉਹ ਵਿਸ਼ਵਾਸ ਦੀਆਂ, ਚੰਗਿਆਈ ਦੀਆਂ ਔਰ ਵੱਡੇ ਕੰਮਾਂ ਦੀਆਂ ਗਵਾਹੀਆਂ ਜਦ ਅਸੀਂ ਦੱਸਦੇ ਹਾਂ, ਇਹਦੇ ਨਾਲ ਹੋਰਨਾਂ ਦੇ ਵੀ ਅੰਦਰ ਵਿਸ਼ਵਾਸ ਪੈਦਾ ਹੁੰਦਾ ਕਿ ਜੇ ਪਰਮੇਸ਼ਰ ਇਹਦੇ ਨਾਲ ਕਰ ਸਕਦਾ, ਮੇਰੇ ਨਾਲ ਵੀ ਕਰੇਗਾ। ਔਰ ਸੈਕੰਡਲੀ, ਜੇ ਤੁਸੀਂ ਪ੍ਰਭੂ ਦੀ ਮਹਿਮਾ ਨਾ ਕਰੋਗੇ, ਭਲਾਈ ਔਰ ਚੰਗਾਈ ਔਰ ਆਪਣੀ ਹੈਲਪ ਲੈਣ ਤੋਂ ਬਾਅਦ ਭੁੱਲ ਜਾਓਗੇ, ਪਰਮੇਸ਼ਰ ਦਾ ਧੰਨਵਾਦ ਨਾ ਕਰੋਗੇ, ਗਵਾਹੀ ਦੇਣਾ ਪਰਮੇਸ਼ਰ ਦੀ ਮਹਿਮਾ ਕਰਨਾ ਆ। ਜੇ ਤੁਸੀਂ ਆਪਣੀ ਗਵਾਹੀ ਨਾ ਦਿਓਗੇ ਤਾਂ ਪਰਮੇਸ਼ਰ ਉਸ ਚੀਜ਼ ਤੋਂ ਵੀ ਪ੍ਰਸੰਨ ਨਹੀਂ ਹੁੰਦਾ। ਪਰਮੇਸ਼ਰ ਦੀ ਅਗਲੀ ਜੋ ਕਿਰਪਾ, ਅਗਲੀ ਆਸ਼ੀਸ਼, ਜੋ ਇੱਕ ਅਗਲੀ ਬਲੈਸਿੰਗ ਤੁਹਾਡੇ ਲਈ ਖੜੀ ਹੁੰਦੀ, ਉਹ ਰੁਕ ਜਾਂਦੀ ਹੈ। ਇਸ ਲਈ ਆਪਣੀ ਆਸ਼ੀਸ਼ ਨੂੰ ਨਾ ਰੋਕੋ, ਆਪਣੀ ਗਵਾਹੀ ਨੂੰ ਜ਼ਰੂਰ ਦੱਸੋ। ਗਵਾਹੀ ਨੂੰ ਦੱਸਣ ਦੇ ਨਾਲ ਅਸੀਂ ਆਪਣੇ ਆਉਣ ਵਾਲੇ ਰਾਹ ਵੀ ਖੋਲ੍ਹ ਦਿੰਦੇ ਹਾਂ ਔਰ ਅਸੀਂ ਪ੍ਰਭੂ ਦੀ ਮਹਿਮਾ ਵੀ ਕਰਦੇ ਹਾਂ, ਔਰ ਸਾਨੂੰ ਉਹ ਉਸ ਤੋਂ ਅੱਗੇ ਕਦੇ ਵੀ ਪ੍ਰਾਰਥਨਾ ਕਰਵਾਉਣ ਦੀ ਜ਼ਰੂਰਤ ਨਹੀਂ ਪਏਗੀ। ਪਰ ਪ੍ਰਭੂ ਸਾਨੂੰ ਅਜਿਹੀ ਸਾਮਰਥ ਦੇਵੇਗਾ ਕਿ ਅਸੀਂ ਉਸ ਵਿਸ਼ਵਾਸ ਦੇ ਨਾਲ, ਜਿਹੜੇ ਵਿਸ਼ਵਾਸ ਨਾਲ ਅਸੀਂ ਚੰਗੇ ਹੋਏ ਹਾਂ, ਕਿਸੇ ਦੀ ਪ੍ਰੇਅਰ ਦੇ ਨਾਲ ਨਹੀਂ ਤੁਸੀਂ ਚੰਗੇ ਹੋਏ, ਤੁਸੀਂ ਸਿਰਫ ਆਪਣੇ ਵਿਸ਼ਵਾਸ ਨਾਲ ਚੰਗੇ ਹੋਏ ਆ। ਔਰ ਉਸ ਵਿਸ਼ਵਾਸ ਦੇ ਨਾਲ ਜਿਹਦੇ ਨਾਲ ਤੁਸੀਂ ਚੰਗੇ ਹੋਏ ਆ, ਉਹ ਵਿਸ਼ਵਾਸ ਤੁਹਾਨੂੰ ਅੱਗੇ ਵਧਾਵੇਗਾ ਔਰ ਤੁਸੀਂ ਬੋਲੋਗੇ ਕਿ ਮੈਂ ਆਪਣੇ ਵਿਸ਼ਵਾਸ ਨਾਲ ਚੰਗਾ ਹੋਇਆ, ਇਸੇ ਹੀ ਵਿਸ਼ਵਾਸ ਨਾਲ ਮੈਂ ਕਿਸੇ ਹੋਰ ਲਈ ਵੀ ਪ੍ਰੇਅਰ ਕਰਾਂਗਾ, ਉਹ ਵੀ ਠੀਕ ਹੋਏਗਾ। ਤਾਂ ਤੁਸੀਂ ਉਸ ਗਵਾਹੀ ਦੇ ਦੁਆਰਾ ਇੱਕ ਵਿਸ਼ਵਾਸ ਨੂੰ ਆਪਣੇ ਅੰਦਰ ਮਹਿਸੂਸ ਕਰੋਗੇ ਔਰ ਉਹਦੇ ਦੁਆਰਾ ਤੁਸੀਂ ਪ੍ਰਭੂ ਦੇ ਕੰਮਾਂ ਲਈ ਤਿਆਰ ਹੋਵੋਗੇ। ਇਸ ਲਈ ਉਹ ਕਹਿੰਦਾ, ਪਰਮੇਸ਼ਰ ਮੈਂ ਤੇਰੀ ਦੁਹਾਈ ਦਿੱਤੀ ਤੇ ਤੂੰ ਮੈਨੂੰ ਚੰਗਿਆ ਕੀਤਾ, ਇਸ ਲਈ ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰੀ ਮਹਿਮਾ ਕਰਦਾ, ਮੈਂ ਤੇਰੇ ਨਾਮ ਦੀ ਗਵਾਹੀ ਦੇਵਾਂਗਾ। ਮੈਂ ਉਹ ਕੰਮ ਸਾਰੇ ਕਰਾਂਗਾ ਜੋ ਤੇਰੀ ਮਹਿਮਾ ਤੇ ਤੇਰੀ ਉਸਤਤ ਲਈ ਹੋਵੇ, ਕਿਉਂਕਿ ਤੂੰ ਵੀ ਤਾਂ ਉਹ ਸਾਰੇ ਕੰਮ ਕੀਤੇ ਜੋ ਮੈਂ ਤੇਥੋਂ ਮੰਗੇ ਸੀ। ਪ੍ਰਭੂ ਮੈਂ ਬਿਮਾਰੀ ਤੋਂ ਦੁਖੀ ਸੀ, ਮੈਂ ਪ੍ਰਾਰਥਨਾ ਕੀਤੀ ਜਾਂ ਫਿਰ ਕਰਵਾਈ, ਮੈਂ ਵਿਸ਼ਵਾਸ ਨਾਲ ਰਿਸੀਵ ਕੀਤੀ, ਤੂੰ ਮੈਨੂੰ ਚੰਗਾ ਕੀਤਾ, ਤੂੰ ਮੈਨੂੰ ਜੋ ਚੰਗਾ ਕੀਤਾ ਮੈਂ ਤੇਰੇ ਨਾਮ ਦੀ ਉਸਤਤ ਕਰਾਂਗਾ ਕਿ ਹੋਰ ਵੀ ਤੇਰੇ ਨਾਮ ਦੇ ਵਿੱਚ ਮੰਗੇ, ਵਿਸ਼ਵਾਸ ਨਾਲ ਮੰਗੇ ਔਰ ਤੂੰ ਉਹਨਾਂ ਨੂੰ ਵੀ ਚੰਗਾ ਕਰੇ। ਅੱਜ ਜਿੰਨੇ ਵੀ ਭੈਣ ਭਾਈ ਵਰਤ ਰੱਖ ਰਹੇ ਨੇ, ਹਰ ਇੱਕ ਦੇ ਉੱਤੇ ਪ੍ਰਭੂ ਦੀ ਆਸ਼ੀਸ਼ ਉਤਰੇ। ਜਿਸ ਵੀ ਕੰਮ ਦੇ ਲਈ ਉਹ ਨਿਕਲਣ ਘਰ ਤੋਂ, ਉਹ ਕੰਮ ਫਤਿਹਮੰਦ ਹੋਵੇ। ਜਿਸ ਵੀ ਕੰਮ ਦੇ ਲਈ ਉਹ ਵਰਤ ਰੱਖ ਰਹੇ ਨੇ, ਉਹਦਾ ਪ੍ਰਤੀਫਲ ਉਹਨਾਂ ਨੂੰ ਜ਼ਰੂਰ ਮਿਲੇ। ਜੋ ਵੀ ਉਹ ਕਰਨ ਸਾਰੇ ਹਫਤੇ ਭਰ ਦੇ ਵਿੱਚ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਹੋਵੇ ਔਰ ਜੋ ਅਨੋਖਾ ਤੇ ਅਲੱਗ ਕਰਨ, ਸੱਚਮੁੱਚ ਉਸ ਤੋਂ ਉਹ ਮਹਿਸੂਸ ਕਰ ਸਕਣ ਕਿ ਪਰਮੇਸ਼ਰ ਦੇ ਨੇ ਉਹਨਾਂ ਨੂੰ ਕਿਸ ਬੁਲਾਹਟ ਦੇ ਲਈ ਜਾਂ ਕਿਸ ਕੰਮ ਦੇ ਲਈ ਚੁਣਿਆ ਹੈ। ਹਾਲੇਲੂਇਆ।
ਔਰ ਇਸ ਹਫਤੇ ਦੀਆਂ ਗਵਾਹੀਆਂ ਜਦੋਂ ਆਪਾਂ ਸੁਣਾਂਗੇ, ਸੱਚਮੁੱਚ ਬਹੁਤ ਵੱਡੀਆਂ ਤੇ ਅਨੋਖੀਆਂ ਗਵਾਹੀਆਂ ਹੋਣਗੀਆਂ। ਜਦੋਂ ਇਹ ਪੂਰੇ ਹਫਤੇ ਦੇ ਵਰਤ ਖਤਮ ਹੋਣਗੇ ਤਾਂ ਪਰਮੇਸ਼ਰ ਦੇ ਵੱਡੇ ਅਤੇ ਅਚਰਜ ਕੰਮਾਂ ਦੀਆਂ ਹਰ ਇੱਕ ਨੇ ਗਵਾਹੀਆਂ ਦੱਸਣੀਆਂ ਜ਼ਰੂਰ ਆ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਕਿ ਅਸੀਂ ਇੱਕ ਹਫਤਾ ਮਿਲ ਕੇ ਵਰਤ ਪ੍ਰਾਰਥਨਾ ਕੀਤੀ ਜਾਂ ਫਿਰ ਪਰਿਵਾਰ ਵਿੱਚ ਮੈਂ ਇਕੱਲੇ ਨੇ ਕੀਤੀ ਔਰ ਮੇਰੇ ਨਾਲ ਇਹ ਇਹ ਮੁਸ਼ਕਿਲਾਂ ਆਈਆਂ, ਮੈਂ ਇਹਦਾ ਸਾਹਮਣਾ ਕੀਤਾ, ਮੈਂ ਉਹਦੇ ਤੇ ਫਤਿਹ ਪਾਈ ਔਰ ਉਹ ਤੋਂ ਬਾਅਦ ਮੇਰੇ ਨਾਲ ਕੀ ਕੀ ਹੋਇਆ। ਤਾਂ ਜਦੋਂ ਅਸੀਂ ਸੁਣਾਂਗੇ, ਸੱਚਮੁੱਚ ਜਿਨ੍ਹਾਂ ਨੇ ਵਰਤ ਰੱਖੇ ਆ ਉਹ ਹੋਰ ਵੀ ਇਨਕਰੇਜ ਹੋਣਗੇ ਕਿ ਮੈਂ ਹੋਰ ਰੱਖਾਂ ਤਾਂ ਕਿ ਮੇਰੇ ਨਾਲ ਵੀ ਇਹ ਸਭ ਹੋਵੇ। ਜਿਨ੍ਹਾਂ ਨੇ ਨਹੀਂ ਰੱਖੇ ਉਹ ਵੀ ਉਹਨਾਂ ਨੂੰ ਸੁਣਨਗੇ ਤੇ ਇਨਕਰੇਜ ਹੋਣਗੇ ਕਿ ਜੇ ਇਹਨਾਂ ਨੇ ਰੱਖੇ ਸੀ, ਇਹਨਾਂ ਨਾਲ ਇੰਨੇ ਵਧੀਆ ਕੰਮ ਹੋਏ ਨੇ, ਮੈਂ ਵੀ ਰੱਖਾਂਗਾ ਤਾਂ ਕਿ ਮੇਰੇ ਨਾਲ ਵੀ ਹੋਣ। ਸਾਡਾ ਮਕਸਦ ਕਿਸੇ ਨੂੰ ਆਪਣੇ ਹੱਥ ਦੀ ਕਠਪੁਤਲੀ ਬਣਾਉਣਾ ਨਹੀਂ ਆ ਕਿ ਸਿਰਫ ਪ੍ਰੇਅਰ ਲਾਈਨ ਨੰਬਰ ਤੇ ਹੀ ਕਾਲ ਕਰੋ ਤਾਂ ਤੁਸੀਂ ਚੰਗੇ ਹੋਵੋਗੇ। ਸਾਡਾ ਮਕਸਦ ਇਹ ਹੈ ਕਿ ਤੁਸੀਂ ਆਪਣੇ ਅੰਦਰ ਦੀ ਤਾਕਤ ਨੂੰ ਪਹਿਚਾਨੋ ਕਿ ਤੁਸੀਂ ਚੰਗਿਆਈ ਲੈਣ ਦੇ ਲਈ ਨਹੀਂ ਪਰ ਚੰਗਿਆਈ ਦੇਣ ਦੇ ਲਈ ਪੈਦਾ ਕੀਤੇ ਗਏ ਆ। ਹਾਲੇਲੂਇਆ। ਆਪਣੇ ਅੰਦਰ ਦੀ ਤਾਕਤ ਨੂੰ ਅੱਜ ਇਸ ਹਫਤੇ ਦੇ ਵਿੱਚ ਤੁਸੀਂ ਪਹਿਚਾਨਣਾ ਹੈ। ਔਰ ਅੱਜ ਦੀ ਜੋ ਪ੍ਰਾਰਥਨਾ ਹੈ, ਇਸ ਤੋਂ ਬਾਅਦ ਬਹੁਤ ਵੱਡੀ ਆਸ਼ੀਸ਼ ਉਤਰਨ ਵਾਲੀ, ਕਿਉਂਕਿ ਪ੍ਰਭੂ ਦਾ ਵਚਨ ਦੱਸਦਾ ਕਿ ਤੁਹਾਨੂੰ ਚੰਗਾ ਮੈਂ ਕਰ ਚੁੱਕਾ ਹਾਂ। ਦਾਊਦ ਦਾ ਪਰਮੇਸ਼ਰ ਇਹ ਗੱਲ ਕਹਿੰਦਾ ਆ, ਇਹ ਕੋਈ ਇਨਸਾਨ ਨਹੀਂ ਕਹਿ ਰਿਹਾ, ਪਰਮੇਸ਼ਰ ਕਹਿ ਰਿਹਾ। ਉਹ ਪਰਮੇਸ਼ਰ ਦਾ ਸ਼ਬਦ ਚਾਹੇ ਕੋਈ ਇੱਕ ਆ ਚਾਹੇ ਕੋਈ 10 ਆ, ਹਰ ਇੱਕ ਸ਼ਬਦ, ਹਰ ਇੱਕ ਬਿੰਦੀ ਪੂਰੀ ਹੋਏਗੀ। ਵਚਨ ਕਹਿੰਦਾ ਇੱਕ ਵੀ ਬਿੰਦੀ ਬਾਈਬਲ ਦੀ ਟਲੇਗੀ ਨਹੀਂ, ਹਰ ਇੱਕ ਵਚਨ ਪੂਰਾ ਹੋਏਗਾ। ਜਿਹੜਾ ਵਚਨ ਕਹਿੰਦਾ ਨਿਕਲਿਆ ਆ ਉਹ ਆਪਣੇ ਮਕਸਦ ਨੂੰ ਪੂਰਾ ਕਰਕੇ ਹੀ ਮੁੜੇਗਾ। ਹਾਲੇਲੂਇਆ। ਔਰ ਅੱਜ ਦਾ ਚੰਗਿਆਈ ਦਾ ਵਚਨ ਕਹਿੰਦਾ ਕਿ ਦਾਊਦ ਦਾ ਪਰਮੇਸ਼ਰ ਕਹਿੰਦਾ ਆ ਕਿ ਮੈਂ ਤੈਨੂੰ ਚੰਗਾ ਕਰਨ ਵਾਲਾ ਹਾਂ। ਅੱਜ ਜਿਹੜੇ ਵੀ ਵਿਸ਼ਵਾਸ ਦੇ ਨਾਲ ਬੈਠੇ ਨੇ, ਆਪਣੀਆਂ ਬਿਮਾਰੀਆਂ ਨੂੰ ਡਾਂਟਣਗੇ, ਮੁਸ਼ਕਿਲਾਂ ਨੂੰ ਡਾਂਟਣਗੇ, ਵਰਤ ਦੇ ਲਈ ਖੜੇ ਹੋਣਗੇ, ਵਰਤ ਰੱਖ ਰਹੇ ਨੇ, ਜਾਂ ਫਿਰ ਜਿਨ੍ਹਾਂ ਨੇ ਵੀ ਆਪਣੇ ਨਾਮ ਲਿਖਵਾਏ ਨੇ, ਜਿਨ੍ਹਾਂ ਨੇ ਨਹੀਂ ਵੀ ਲਿਖਵਾਏ, ਹਰ ਇੱਕ ਜਨ ਵਿਸ਼ਵਾਸ ਨਾਲ ਰਿਸੀਵ ਕਰੇ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਅੱਜ ਇਸ ਬਿਮਾਰੀ ਦਾ ਆਖਰੀ ਦਿਨ ਆ। ਹਾਲੇਲੂਇਆ। ਤਾਂ ਅੱਜ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ। ਖੁਦਾਵੰਦ ਖੁਦਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹੋਏ ਖੁਦਾਵੰਦ ਅੱਜ ਦੇ ਇਸ ਵਚਨਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਅੱਜ ਦੀ ਸ਼ਾਮ ਦੇ ਲਈ ਔਰ ਅੱਜ ਦੇ ਇਹਨਾਂ ਖਾਸ ਔਰ ਪਵਿੱਤਰ ਬਲਕਿ ਚੰਗਿਆਂ ਕਰਨ ਵਾਲੇ ਵਚਨਾਂ ਦੇ ਲਈ ਪਿਤਾ ਪਰਮੇਸ਼ਰ, ਜੋ ਅੱਜ ਦਾ ਕਲਾਮ ਤੁਸੀਂ ਸਾਡੇ ਲਈ ਭੇਜਿਆ ਪਿਤਾ ਪਰਮੇਸ਼ਰ, ਸਾਨੂੰ ਚੰਗਿਆਈ ਦੇਣ ਦੇ ਲਈ ਪਿਤਾ ਪਰਮੇਸ਼ਰ, ਸਾਡੀ ਭਲਾਈ ਔਰ ਸਾਡੀ ਦਇਆ ਦੇ ਲਈ ਖੁਦਾਵੰਦ, ਸਾਡੀ ਚੰਗਿਆਈ, ਸ਼ਿਫਾ ਤੇ ਛੁਟਕਾਰੇ ਦੇ ਲਈ ਪ੍ਰਭੂ ਜੀ, ਸੱਚਮੁੱਚ ਅੱਜ ਦਾ ਇਹ ਵਚਨ ਜੋ ਵੀ ਭੈਣ ਭਾਈ ਵਿਸ਼ਵਾਸ ਦੇ ਨਾਲ ਗ੍ਰਹਿਣ ਕਰਨ, ਅੱਜ ਉਹਨਾਂ ਦਾ ਵਿਸ਼ਵਾਸ ਉਹਨਾਂ ਨੂੰ ਚੰਗਿਆਂ ਕਰਿਓ। ਹਰ ਇੱਕ ਜਨ ਤੁਹਾਡੀ ਮਹਿਮਾ ਔਰ ਵਡਿਆਈ ਦੇ ਲਈ ਖੜਾ ਕੀਤਾ ਜਾਵੇ। ਹਰ ਇੱਕ ਜਨ ਖੁਦਾਵੰਦ ਅੱਜ ਆਪਣੇ ਦੁੱਖਾਂ, ਰੋਗਾਂ, ਬਿਮਾਰੀਆਂ ਤੋਂ ਫਤਿਹ ਪਾਵੇ ਪਿਤਾ ਪਰਮੇਸ਼ਰ। ਅੱਜ ਖਾਸ ਤੌਰ ਤੇ ਸ਼ੂਗਰ ਦੇ ਰੋਗੀਆਂ ਨੂੰ ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਪਿਤਾ ਪਰਮੇਸ਼ਰ। ਜਿੰਨਾ ਵੀ ਭੈਣਾਂ ਭਾਈਆਂ ਨੂੰ ਸ਼ੂਗਰ ਹੈ ਪਿਤਾ, ਅੱਜ ਹਰ ਇੱਕ ਸਰੀਰ ਤੁਹਾਡੇ ਨਾਮ ਦੇ ਵਿੱਚ ਫਿਰ ਤੋਂ ਚੰਗਾ ਅਤੇ ਭਲਾ ਕੀਤਾ ਜਾਵੇ ਖੁਦਾਵੰਦ। ਸਾਰੀ ਸ਼ੂਗਰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਕੈਂਸਲ ਕੀਤੀ ਜਾਵੇ ਪਿਤਾ ਪਰਮੇਸ਼ਰ। ਤੁਹਾਡੀ ਦਇਆ, ਤੁਹਾਡੀ ਕਿਰਪਾ ਇਹਨਾਂ ਦੇ ਉੱਤੇ ਹਰ ਪ੍ਰਕਾਰ ਦੇ ਨਾਲ ਫਤਿਹ ਪਾਵੇ ਪਿਤਾ ਪਰਮੇਸ਼ਰ। ਸੱਚਮੁੱਚ ਇਹਨਾਂ ਦੇ ਸਰੀਰ ਅੱਜ ਤੋਂ ਹਾਰੇ, ਕਮਜ਼ੋਰ ਅਤੇ ਬਿਮਾਰੀਆਂ ਵਾਲੇ ਨਹੀਂ, ਬਲਕਿ ਸ਼ਿਫਾ, ਛੁਟਕਾਰੇ, ਆਜ਼ਾਦੀ ਔਰ ਤੁਹਾਡੀ ਮਹਿਮਾ ਕਰਨ ਵਾਲੇ ਹੋ ਜਾਣ ਖੁਦਾਵੰਦ। ਹਰ ਇੱਕ ਮੂੰਹ ਜੋ ਤੁਸੀਂ ਬਣਾਇਆ ਅੱਜ ਤੋਂ ਤੁਹਾਡਾ ਧੰਨਵਾਦ ਕਰੇ, ਆਪਣੀ ਚੰਗਿਆਈ ਨੂੰ ਵੇਖਣ ਤੋਂ ਬਾਅਦ ਸੱਚਮੁੱਚ ਤੁਹਾਡੇ ਨਾਮ ਦੇ ਲਈ ਖੜਾ ਹੋਵੇ, ਤੁਹਾਡੇ ਕੰਮਾਂ ਦੇ ਲਈ ਖੜਾ ਹੋਵੇ, ਆਪਣੇ ਵਿਸ਼ਵਾਸ ਦੇ ਦੁਆਰਾ ਹੋਰਨਾਂ ਦੀ ਚੰਗਿਆਈ ਦਾ ਕਾਰਨ ਬਣੇ ਖੁਦਾਵੰਦ। ਸੱਚਮੁੱਚ ਤੁਸੀਂ ਵਚਨ ਦੇ ਵਿੱਚ ਕਿਹਾ ਆ ਕਿ ਦਾਊਦ ਦਾ ਪਰਮੇਸ਼ਰ ਇਸ ਤਰ੍ਹਾਂ ਆਖਦਾ ਆ ਕਿ ਮੈਂ ਤੇਰੀ ਪ੍ਰਾਰਥਨਾ ਸੁਣ ਲਈ ਆ, ਮੈਂ ਤੇਰੇ ਅੱਥਰੂ ਵੇਖ ਲਏ ਹਨ, ਵੇਖ ਮੈਂ ਤੈਨੂੰ ਚੰਗਾ ਕਰਨ ਵਾਲਾ ਆ। ਹਾਲੇਲੂਇਆ। ਇਸ ਕਰਕੇ ਅੱਜ ਜੋ ਵੀ ਜਨ ਆਪਣੇ ਵਿਸ਼ਵਾਸ ਦੇ ਦੁਆਰਾ ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਸੌਂਪੇ, ਆਪਣੀ ਬਿਮਾਰੀ ਨੂੰ ਡਾਂਟੇ ਪਿਤਾ ਪਰਮੇਸ਼ਰ, ਉਸੇ ਤਰ੍ਹਾਂ ਪ੍ਰਭੂ ਜੀ ਅੱਜ ਇਹਨਾਂ ਦੀ ਆਵਾਜ਼ ਤੁਹਾਡੇ ਸਵਰਗ ਦੇ ਤਖਤਿਆਂ ਨੂੰ ਹਿਲਾ ਦੇਵੇ ਪਿਤਾ। ਅੱਜ ਇਹਨਾਂ ਦੇ ਰੋਗ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਸ਼ਰਮਿੰਦਾ ਹੋ ਕੇ ਭੱਜਣ ਪ੍ਰਭੂ ਜੀ। ਕੋਈ ਰੋਗ ਇਹਨਾਂ ਦੇ ਸਰੀਰਾਂ ਦੇ ਵਿੱਚ ਕੰਮ ਨਾ ਕਰ ਸਕੇ, ਅੱਜ ਤੋਂ ਸਾਰੇ ਰੋਗ ਇਹਨਾਂ ਨੂੰ ਛੱਡਣ ਅਤੇ ਦਫਾ ਦੂਰ ਹੋ ਜਾਣ ਖੁਦਾਵੰਦ। ਸ਼ੂਗਰ ਦੀ ਬਿਮਾਰੀ ਇਸੇ ਘੜੀ ਇਹਨਾਂ ਦੇ ਸਰੀਰਾਂ ਦੇ ਵਿੱਚੋਂ cancel out in the name of Jesus Christ. Hallelujah. ਖੁਦਾਵੰਦ ਚੰਗਿਆਂ ਕਰੋ, ਪਵਿੱਤਰ ਕਰੋ, ਆਜ਼ਾਦ ਕਰੋ ਆਪਣੀ ਵੱਡੀ ਦਇਆ ਔਰ ਕਿਰਪਾ ਦੇ ਵਸੀਲੇ ਪਿਤਾ ਪਰਮੇਸ਼ਰ। ਅੱਜ ਹਰ ਇੱਕ ਜਨ ਨੂੰ ਬਲੈਸ ਕਰੋ ਪਿਤਾ, ਕਿਉਂਕਿ ਤੁਸੀਂ ਵਚਨ ਦੇ ਵਿੱਚ ਕਿਹਾ ਕਿ ਹੇ ਬੇਟੀ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ ਤੇ ਸ਼ਾਂਤੀ ਦੇ ਨਾਲ ਚਲੀ ਜਾ ਔਰ ਬਿਮਾਰੀ ਦੇ ਵਿੱਚੋਂ ਬਚੀ ਰਹਿ। ਖੁਦਾਵੰਦ ਹਰ ਇੱਕ ਜਨ ਜੋ ਵੀ ਅੱਜ ਵਿਸ਼ਵਾਸ ਦੇ ਨਾਲ ਪੁਕਾਰੇ, ਆਪਣੀ ਚੰਗਿਆਈ ਨੂੰ ਰਿਸੀਵ ਕਰੇ, ਪ੍ਰਾਪਤ ਕਰੇ ਪਿਤਾ ਜੀ। ਅੱਜ ਇਹ ਸੱਚਮੁੱਚ ਸ਼ਾਂਤੀ ਨੂੰ ਵੀ ਪਿਤਾ ਪ੍ਰਾਪਤ ਕਰਨ, ਤਾਂ ਜੋ ਸੱਚੀ ਸ਼ਾਂਤੀ ਜੋ ਸੰਸਾਰ ਇਹਨਾਂ ਨੂੰ ਨਹੀਂ ਦਿੰਦਾ ਪਰ ਤੁਸੀਂ ਜੋ ਦਿੰਦੇ ਹੋ, ਉਹ ਸ਼ਾਂਤੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਸਦਾ ਲਈ ਠਹਿਰ ਜਾਵੇ ਅਤੇ ਬਣੀ ਰਹੇ। ਇਹ ਆਪਣੀ ਬਿਮਾਰੀ ਤੋਂ ਆਜ਼ਾਦ ਅਤੇ ਚੰਗੇ ਕੀਤੇ ਜਾਣ ਖੁਦਾਵੰਦ। ਸਾਰੀਆਂ ਬਿਮਾਰੀਆਂ ਦੇ ਉੱਤੇ ਫਤਿਹ ਪਾਉਣ ਪਿਤਾ ਪਰਮੇਸ਼ਰ, ਔਰ ਚੰਗਿਆਈ, ਦਇਆ ਔਰ ਭਲਾਈ ਲੈਣ ਤੋਂ ਬਾਅਦ ਤੁਹਾਡੇ ਨਾਮ ਦੀ ਮਹਿਮਾ ਔਰ ਵਡਿਆਈ ਕਰਨ। ਖਾਸ ਕਰਕੇ ਦੁਆ ਕਰਦੇ ਪਿਤਾ ਪਰਮੇਸ਼ਰ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜੋ ਵਰਤ ਦੇ ਵਿੱਚ ਆਪਣੇ ਆਪ ਨੂੰ ਰੱਖ ਰਹੇ ਨੇ। ਖੁਦਾਵੰਦ ਹਰ ਇੱਕ ਦਾ ਵਰਤ ਰੱਖਣਾ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਮੰਨਣਯੋਗ ਹੋਵੇ ਪਿਤਾ ਪਰਮੇਸ਼ਰ। ਵਰਤ ਦੇ ਸਮੇਂ ਦੇ ਵਿੱਚ ਕੋਈ ਵੀ ਪਾਪ, ਗਲਤੀ, ਗੁਨਾਹ ਇਹਨਾਂ ਤੋਂ ਨਾ ਹੋਵੇ ਪਿਤਾ ਪਰਮੇਸ਼ਰ। ਜੋ ਰੱਖ ਰਹੇ ਨੇ, ਜੋ ਰੱਖਣਾ ਚਾਹੁੰਦੇ ਨੇ, ਜੋ ਅੱਜ ਤੋਂ ਰੱਖੇ ਨੇ, ਜੋ ਕੱਲ੍ਹ ਤੋਂ ਰੱਖਣਗੇ ਜਾਂ ਜਦੋਂ ਵੀ ਆਪਣੇ ਆਪ ਨੂੰ ਵਰਤ ਦੀ ਭਾਵਨਾ 'ਚ ਲੈ ਕੇ ਆਉਣ ਪਿਤਾ, ਹਰ ਇੱਕ ਜਨ ਆਪਣੀ ਆਸ਼ੀਸ਼ ਨੂੰ ਪ੍ਰਾਪਤ ਕਰੇ ਪਰ ਗੁਆਏ ਨਾ ਪਿਤਾ। ਵਿਸ਼ਵਾਸ ਵਿੱਚ ਮਜ਼ਬੂਤ ਕੀਤੇ ਜਾਣ, ਸਰੀਰ ਕਮਜ਼ੋਰ ਸੀ ਜਿਹੜੇ ਉਹ ਤਾਕਤਵਰ ਹੋ ਜਾਣ ਪਿਤਾ, ਇਹਨਾਂ ਦੀਆਂ ਆਤਮਾਵਾਂ ਬਲੈਸਡ ਹੋ ਜਾਣ ਪਿਤਾ ਪਰਮੇਸ਼ਰ। ਇਹਨਾਂ ਦੇ ਅੰਦਰ ਪਿਤਾ ਸੱਚਮੁੱਚ ਉਸ ਬੁਲਾਹਟ ਨੂੰ ਜਿਹਨੂੰ ਤੁਸੀਂ ਬੁਲਾਇਆ ਆ, ਜਿਸ ਕਾਰਨ ਤੁਸੀਂ ਇਹਨਾਂ ਨੂੰ ਇਸ ਧਰਤੀ ਤੇ ਭੇਜਿਆ ਆ, ਬਹੁਤਾਇਤ ਦੇ ਨਾਲ ਪ੍ਰਗਟ ਕਰੋ ਪਿਤਾ। ਅੱਜ ਹੀ ਇਹਨਾਂ ਦੀ ਸਾਮਰਥ ਇਹ ਮਹਿਸੂਸ ਕਰ ਸਕਣ, ਆਪਣੇ ਪਾਵਰਫੁਲ ਸ਼ਬਦਾਂ ਦੀ ਪਾਵਰ ਨੂੰ ਮਹਿਸੂਸ ਕਰ ਸਕਣ ਔਰ ਇਸਤੇਮਾਲ ਕਰਨ ਖੁਦਾਵੰਦ। ਅੱਜ ਹੀ ਆਪਣੇ ਘਰਾਂ ਪਰਿਵਾਰਾਂ ਦੇ ਲਈ ਪ੍ਰਾਰਥਨਾਵਾਂ ਕਰਨ, ਸਾਰੇ ਰੁਕੇ ਹੋਏ ਕੰਮ ਬਣਨ, ਸੱਚੀ ਸ਼ਾਂਤੀ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਹੋਵੇ। ਖਾਸ ਕਰਕੇ ਦੁਆ ਕਰਦੇ ਸਾਰੇ ਸ਼ੂਗਰ ਦੇ ਰੋਗੀਆਂ ਦੇ ਲਈ ਪਿਤਾ ਪਰਮੇਸ਼ਰ, ਜਿੰਨੇ ਵੀ ਭੈਣ ਭਾਈ ਸ਼ੂਗਰ ਦੇ ਮਰੀਜ਼ ਨੇ ਔਰ ਤੁਹਾਡੀ ਆਵਾਜ਼ ਨੂੰ, ਇਸ ਪ੍ਰਾਰਥਨਾ ਨੂੰ, ਪਵਿੱਤਰ ਵਚਨਾਂ ਨੂੰ ਸੁਣ ਰਹੇ ਨੇ ਖੁਦਾਵੰਦ, ਅੱਜ ਹਰ ਇੱਕ ਦਾ ਸਰੀਰ ਇਸ ਗੰਦੀ ਬਿਮਾਰੀ ਤੋਂ ਆਜ਼ਾਦ ਕੀਤਾ ਜਾਵੇ, ਚੰਗਾ ਕੀਤਾ ਜਾਵੇ ਪਿਤਾ।
ਸ਼ੂਗਰ ਦੀ ਕੋਈ ਵੀ ਬਿਮਾਰੀ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਕੰਮ ਨਾ ਕਰੇ। ਖੁਦਾ ਵੀ ਤੁਹਾਡੀ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ। ਅੱਜ ਸੱਚਮੁੱਚ ਇਹਨਾਂ ਸਾਰਿਆਂ ਨੂੰ ਆਪਣੇ ਵਚਨ ਦੇ ਦੁਆਰਾ ਤੁਸੀਂ ਚੰਗਾ ਕਰ ਦਿੱਤਾ ਖੁਦਾਵੰਦ, ਕਿਉਂਕਿ ਤੁਸੀਂ ਵਚਨ ਦੇ ਵਿੱਚ ਕਿਹਾ ਕਿ ਦਾਊਦ ਦਾ ਪਰਮੇਸ਼ਰ ਆਖਦਾ ਆ ਕਿ ਮੈਂ ਤੁਹਾਨੂੰ ਚੰਗਾ ਕਰਾਂਗਾ, ਪਰ ਅੱਜ ਤੁਸੀਂ ਇਹਨਾਂ ਨੂੰ ਚੰਗਾ ਕੀਤਾ ਪਿਤਾ ਪਰਮੇਸ਼ਰ। ਇਹ ਚੰਗਿਆਈ ਦੇ ਲਈ ਤੁਹਾਡਾ ਧੰਨਵਾਦ, ਇਸ ਭਲਾਈ ਦੇ ਲਈ ਤੁਹਾਡਾ ਧੰਨਵਾਦ, ਦਇਆ ਦੇ ਲਈ ਤੁਹਾਡਾ ਸ਼ੁਕਰ ਕਰਦੇ ਖੁਦਾਵੰਦ। ਇਹਨਾਂ ਦੇ ਸ਼ਿਫਾ, ਛੁਟਕਾਰੇ, ਲੰਬੀ ਉਮਰ, ਤੰਦਰੁਸਤੀ ਔਰ ਆਜ਼ਾਦੀ ਨੂੰ ਸਵਰਗ ਰਾਜ ਵਿੱਚੋਂ ਰਿਲੀਜ਼ ਕਰਦੇ ਹੋਏ ਪਰਮੇਸ਼ਰ ਪਿਤਾ, ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।